ਜੋਤੀ ਜੋਤ ਸਮਾਨੀ। ਸਾਡੇ ਅੰਦਰ ਨਿਜ ਮਹਿਲ ਦੇ ਵਿੱਚ ਅੰਮ੍ਰਿਤ ਦਾ ਖੂਹ ਭਰਿਆ ਹੈ। ਅੰਤਰ ਖੂਟਾ ਅੰਮ੍ਰਿਤ ਭਰਿਆ, ਸ਼ਬਦੇ ਕਾਢ ਪੀਏ ਪਨਹਾਰੀ। ਮਗਰ ਸਾਨੂੰ ਸ਼ਬਦ ਜਪਣਾ ਨਹੀਂ ਆਉਂਦਾ, ਸ਼ਬਦ ਨੂੰ ਜਪਣਾ ਹੀ ਭੁੱਲ ਗਏ। ਇਸ ਕਰਕੇ ਗੁਰੂ ਜੀ ਕਹਿੰਦੇ ਨੌ ਦਰਵਾਜ ਨਵੇਂ ਦਰ ਫੀਕੇ। ਇਹਨਾਂ ਨੌ ਦਰਾਂ ਦੇ ਵਿੱਚੋਂ ਫਿੱਕੇ ਰਸ ਆਉਂਦੇ ਆ, ਜਿਹੜਾ ਮਨ ਇਹਨਾਂ ਨੂੰ ਆਪਣਾ ਰਸ ਕਰਕੇ ਜਾਣ ਰਿਹਾ, ਮਨ ਨੇ ਆਪਣਾ ਰਸ ਕਰਕੇ ਮੰਨ ਲਿਆ। ਨੌ ਦਰਵਾਜ ਨਵੇਂ ਦਰ ਫੀਕੇ, ਰਸ ਅੰਮ੍ਰਿਤ ਦਸਵੇਂ ਚੋਈਜੇ, ਬੱਜਰ ਕਪਾਟ ਨਾ ਖੁੱਲੇ ਗੁਰ ਸ਼ਬਦ ਖੁਲੀਜੇ। ਤੇ ਸਾਡੀ ਖੁਰਾਕ ਸੀ ਅੰਮ੍ਰਿਤ ਰਸ, ਤੇ ਤਾਂ ਹੀ ਬਾਜਾਂ ਵਾਲੇ ਸਤਿਗੁਰੂ ਨੇ ਸਾਡੇ ਤੇ ਪਰਉਪਕਾਰ ਕੀਤਾ ਸੀ, ਭੁੱਲ ਗਏ ਸੀ। ਉਹਨਾਂ ਨੇ ਤੇਰਾਂ ਵਿਸਾਖੀ ਵਾਲੇ ਦਿਨ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ, ਜਿੱਥੇ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ, ਤੇ ਜਿੱਥੇ ਅੰਮ੍ਰਿਤ ਦਾ ਬਾਟਾ ਤਿਆਰ ਹੋਇਆ ਉਸ ਜਗ੍ਹਾ ਦਾ ਨਾਮ ਗੁਰੂ ਜੀ ਨੇ ਕੇਸਗੜ੍ਹ ਸਾਹਿਬ ਰੱਖਿਆ। ਪੰਜਾਂ ਤਖਤਾਂ ਦੇ ਵਿੱਚੋਂ ਇੱਕ ਤਖਤ ਹੈ ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਤੇ ਵੇਖ ਲਓ ਕਿੰਨੇ ਲੋਕ ਜਾ ਰਹੇ ਨੇ ਅਨੰਦਪੁਰ ਸਾਹਿਬ, ਟਰਾਲੀਆਂ ਭਰ ਕੇ, ਟਰੱਕ ਭਰ ਕੇ, ਟਰੈਕਟਰ ਭਰ ਕੇ, ਗੱਡੀਆਂ ਭਰ ਕੇ ਲੋਕ ਜਾ ਰਹੇ ਨੇ, ਮੋਟਰਸਾਈਕਲਾਂ ਤੇ ਜਾ ਰਹੇ ਨੇ। ਮਗਰ ਮਾਫੀ ਦਿਓ, ਕਿਸੇ ਨੂੰ ਨਹੀਂ ਪਤਾ ਚੱਲਣਾ ਵੀ ਉਹ ਅਨੰਦਪੁਰ ਸਾਹਿਬ ਤੇ ਕੇਸਗੜ੍ਹ ਸਾਹਿਬ ਦਾ ਨਾਮ ਕਿਉਂ ਰੱਖਿਆ। ਬਹੁਤ ਘੱਟ ਰੂਹਾਂ ਹੈ। ਅਸੀਂ ਜਾਣਾ ਹੀ ਗੁਰੂ ਦੇ ਘਰ ਵਿੱਚ ਖੋਜ ਕਰਨ, ਤੇ ਗੁਰੂ ਸਾਹਿਬ ਕਹਿੰਦੇ ਜਿੱਥੇ ਤੁਹਾਡੇ ਕੇਸ ਨੇ ਨਾ, ਵਾਲ, ਗੁਰਮਤ ਵਿੱਚ ਕੇਸ ਕਿਹਾ ਹੈ, ਕੇਸਾਂ ਦੇ ਥੱਲੇ ਗੜ੍ਹ ਏ, ਤਾਂ ਕਰਕੇ ਇਹਨੂੰ ਕੇਸਗੜ੍ਹ ਸਾਹਿਬ ਕਿਹਾ। ਗੁਰੂ ਪਾਤਸ਼ਾਹ ਕਹਿੰਦੇ ਇੱਥੇ ਅੰਮ੍ਰਿਤ ਦਾ ਬਾਟਾ ਏ, ਜਿਵੇਂ ਤੁਸੀਂ ਸਾਰਿਆਂ ਨੇ ਇੱਥੋਂ ਅੰਮ੍ਰਿਤ ਦੀ ਦਾਤ ਲਈ, ਖੰਡੇ ਬਾਟੇ ਦੀ ਪੌਲ, ਇਸੇ ਤਰ੍ਹਾਂ ਦਾ ਮਿੱਠਾ ਅੰਮ੍ਰਿਤ ਤੁਹਾਡੇ ਅੰਦਰ ਆਉਂਦਾ ਹੈ। ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ, ਜਨ ਕਹੇ ਨਾਨਕ ਲਾਂਵ ਪਹਿਲੀ ਆਰੰਭ ਕਾਜ ਰਚਾਇਆ। ਸਾਡੇ ਅੰਦਰ ਅੰਮ੍ਰਿਤ ਦਾ ਖੂਹ ਏ, ਮਗਰ ਮਾਫੀ ਦਿਓ, ਸਾਰਿਆਂ ਨੇ ਅੰਮ੍ਰਿਤ ਤਾਂ ਛਕਿਆ ਏ। ਜਿਸ ਅੰਮ੍ਰਿਤ ਵੱਲ ਗੁਰੂ ਜੀ ਸਾਨੂੰ ਲੈ ਕੇ ਜਾ ਰਹੇ ਸੀ ਨਾ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਉਹ ਅੰਮ੍ਰਿਤ ਦਾ ਭੇਤ ਨਹੀਂ ਆਇਆ। ਇਹ ਮੰਦੇ ਭਾਗਾਂ ਦੀ ਨਿਸ਼ਾਨੀ ਆ। ਜਿਹੜੇ ਅੰਮ੍ਰਿਤ ਦੀ ਜਾਣਕਾਰੀ ਦੇਣ ਵਾਸਤੇ ਗੁਰੂ ਪਾਤਸ਼ਾਹ ਨੇ ਕੇਸਗੜ੍ਹ ਸਾਹਿਬ ਵਿਖੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਨਾ, ਉਹ ਅੰਮ੍ਰਿਤ ਦਾ ਭੇਤ ਨਹੀਂ ਆਇਆ। ਉਹ ਅੰਮ੍ਰਿਤ।